ਜੀ, ਗਿੱਲ ਸਾਹਿਬ, ਕਿਸ ਤਰ੍ਹਾਂ ਜਿਹੜੀ ਅੱਜ ਅਫਸਰ ਆਏ ਸੀਗੇ ਅੰਬਾਲਾ ਕੈਂਟ ਤੋਂ, ਤਾਂ ਕਿੱਦਾਂ ਦੀ ਮੀਟਿੰਗ ਰਹੀ ਹੈ, ਕੀ ਕੁਛ ਉਸ ਮੀਟਿੰਗ ਦੇ ਵਿੱਚ ਗੱਲਬਾਤ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਲੋਟ ਦੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸਤਿਕਾਰਯੋਗ ਸ਼੍ਰੀ ਵਿਨੋਦ ਭਾਟੀਆ ਜੀ, ਜੋ DRM Ambala division Malout ਪਹੁੰਚੇ ਹਨ, ਅਸੀਂ ਇੱਥੇ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਜੀ ਆਖਿਆ, ਉਹਨਾਂ ਦਾ ਸਵਾਗਤ ਕੀਤਾ ਹੈ। ਔਰ ਕੁਝ ਸਾਡੀਆਂ ਇਸ ਪਲੇਟਫਾਰਮ ਦੀਆਂ, ਕੁਝ ਸਟੇਸ਼ਨ ਦੀਆਂ ਮੰਗਾਂ ਸਨ ਜੋ ਉਹਨਾਂ ਦੇ ਧਿਆਨ ਦੇ ਵਿੱਚ ਦਿੱਤੀਆਂ ਹਨ। ਕੁਝ ਰੇਲ ਗੱਡੀਆਂ ਦੀਆਂ ਮੰਗਾਂ ਸਨ, ਜਿਵੇਂ ਸ਼੍ਰੀ ਗੰਗਾ ਨਗਰ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਜੋ ਰੇਲ ਗੱਡੀ ਜਾਂਦੀ ਹੈ, ਅਸੀਂ ਮੰਗ ਕੀਤੀ ਸੀ ਕਿ ਇਹਨੂੰ ਲਗਾਤਾਰ ਹਰ ਰੋਜ਼ ਚਾਲੂ ਕੀਤਾ ਜਾਵੇ, ਕਿਉਂਕਿ ਜੋ ਸੰਗਤਾਂ ਦੀ ਵੇਟਿੰਗ ਹੈ ਉਹ 2-2, 3-3 ਮਹੀਨਿਆਂ ਤੋਂ ਚੱਲ ਰਹੀ ਹੈ। ਲੇਕਿਨ ਉਹਨਾਂ ਕਿਹਾ ਕਿ ਮੈਂ ਇਸ ਨੂੰ ਫਾਰਵਰਡ ਕਰਾਂਗਾ, ਕਿਉਂਕਿ ਇਹ ਅਧਿਕਾਰ ਜਿਹੜਾ ਹੈ ਉਹ ਰੇਲਵੇ ਮੰਤਰੀ ਦੇ ਅੰਡਰ ਆਉਂਦਾ ਹੈ। ਔਰ ਨਾਲ ਹੀ ਦਾਸ ਨੇ ਬੇਨਤੀ ਕੀਤੀ, ਜੋ ਅੰਬਾਲਾ ਗੱਡੀ ਹੈ ਇਹ ਕਾਫੀ ਸਮੇਂ ਤੋਂ ਬੰਦ ਪਈ ਹੈ, ਇਸ ਨੂੰ ਚਲਾਇਆ ਜਾਵੇ, ਕਿਉਂਕਿ ਕਰੋਨਾ ਦੇ ਸਮੇਂ ਤੋਂ ਇਹ ਬੰਦ ਪਈ ਹੋਈ ਹੈ। ਇਸ ਬਾਰੇ ਵੀ ਉਹਨਾਂ ਕਿਹਾ ਕਿ ਮੈਂ ਇਹ ਵੀ ਮੰਗ ਜਿਹੜੀ ਹੈ ਉਹ ਮੰਤਰੀ ਸਾਹਿਬ ਨੂੰ ਆਪ ਜੀ ਦੀ ਫਾਰਵਰਡ ਕਰਾਂਗਾ। ਔਰ ਤੀਜੀ ਸਾਡੀ ਮੰਗ ਸੀ ਸ਼੍ਰੀ ਗੰਗਾ ਨਗਰ ਤੋਂ ਜੋ ਕਾਠ ਗੋਦਾਮ ਹੈ ਉੱਥੋਂ ਤੱਕ ਵੀ ਗੱਡੀ ਚਾਲੂ ਕੀਤੀ ਜਾਵੇ। ਉਹਨਾਂ ਦੇ ਵੀ ਉਹਨਾਂ ਕਿਹਾ ਕਿ ਇਹ ਵੀ ਅਧਿਕਾਰ ਖੇਤਰ 'ਚ ਮੇਰੇ 'ਚ ਨਹੀਂ ਆਉਂਦਾ, ਇਹ ਮੈਂ ਰੇਲਵੇ ਮੰਤਰੀ ਸਾਹਿਬ ਨੂੰ ਤੁਹਾਡੀਆਂ ਮੰਗਾਂ ਭੇਜਾਂਗਾ।
ਬਿਲਕੁਲ, ਜਿੰਨੀਆਂ ਵੀ ਮੰਗਾਂ ਦੀ ਗੱਲ ਹੋਈ ਸਾਰੀਆਂ ਫੋਰਵਰਡ ਤੇ ਜਿਹੜਾ ਉਹਨਾਂ ਤੇ ਕਰਨ ਵਾਲਾ ਕੰਮ ਉਹਨਾਂ ਨੇ ਕਿਹਾ ਵੀ ਮੈਂ
ਜਿਹੜੀਆਂ ਲੋਕਲ ਮੰਗਾਂ ਸੀ, ਜਿਸ ਤਰ੍ਹਾਂ ਮੈਂ ਬੇਨਤੀ ਕੀਤੀ, ਜਿਹੜੀ ਸਾਡੇ ਰੇਲਵੇ 'ਚ ਪਾਰਕ ਹੈ ਇਸ ਨੂੰ ਅਤੀ ਸੁੰਦਰ ਬਣਾਇਆ ਜਾਵੇ ਔਰ ਜਿਹੜਾ ਪਲੇਟਫਾਰਮ ਨੰਬਰ 1 ਹੈ ਉਹਦੀ ਜਿਹੜੀ ਲੰਬਾਈ ਵਧਾਈ ਜਾਵੇ ਔਰ ਜਿਹੜੇ ਰੇਲਵੇ ਸਟੇਸ਼ਨ ਤੇ ਬਾਥਰੂਮ ਹਨ ਉਹਨਾਂ ਦਾ ਸਫਾਈ ਦਾ ਚੰਗਾ ਪ੍ਰਬੰਧ ਕੀਤਾ ਜਾਵੇ ਔਰ ਪੀਣ ਵਾਲੇ ਪਾਣੀ ਦਾ ਜਿਹੜਾ ਹੈ ਉਹ ਪ੍ਰਬੰਧ ਕੀਤਾ ਜਾਵੇ, ਕਿਉਂਕਿ ਜੋ ਰੇਲਵੇ ਵਿਭਾਗ ਵੱਲੋਂ ਇੱਥੇ ਵਾਟਰ ਕੂਲਰ ਲੱਗਾ ਹੋਇਆ ਹੈ, ਉਹ ਥੱਲੇ ਨਲਕੇ ਦਾ ਪਾਣੀ ਉਹਦੇ ਵਿੱਚ ਆਉਂਦਾ ਤੇ ਕੋਈ ਵਿਅਕਤੀ ਵੀ ਉਹ ਪਾਣੀ ਪੀਂਦਾ ਨਹੀਂ, ਭਾਵੇਂ ਠੰਡਾ ਹੈ। ਇਸ ਲਈ ਆਰਓ ਵਾਲਾ ਪਾਣੀ ਜਿਹੜਾ ਹੈ ਉਹ ਮੁਹੱਈਆ ਕਰਵਾਇਆ ਜਾਵੇ। ਔਰ ਉਹਨਾਂ ਨੇ ਇਹਨਾਂ ਮੰਗਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ। ਉਹਨਾਂ ਕਿਹਾ ਕਿ ਜਲਦੀ ਮੰਗਾਂ ਪੂਰੀਆਂ ਹੋਣਗੀਆਂ। ਸੋ ਮੈਂ ਆਪਣੇ ਵੱਲੋਂ ਉਹਨਾਂ ਦੇ ਇੱਥੇ ਆਉਣ ਤੇ ਧੰਨਵਾਦ ਕਰਦਾ। ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਅੱਜ ਰੇਲਵੇ ਸਟੇਸ਼ਨ ਤੇ ਵਿਜ਼ਿਟ ਆਈ ਸੀ, ਕਿਸ ਤਰ੍ਹਾਂ ਦੇ ਕੀ ਕੀ ਵਾਰਤਾਲਾਪ ਹੋਏ ਨੇ, ਕੀ ਕੀ ਮੰਗਾਂ ਰੱਖੀਆਂ ਮਲੋਟ ਸ਼ਹਿਰ ਵਾਸਤੇ?
ਅੱਜ ਮਲੋਟ ਰੇਲਵੇ ਸਟੇਸ਼ਨ ਤੇ ਸਾਡੇ ਅੰਬਾਲਾ ਡਿਵੀਜ਼ਨ DRM ਸਾਹਿਬ ਸ਼੍ਰੀ ਵਿਨੋਦ ਕੁਮਾਰ ਭਾਟੀਆ ਜੀ ਆਏ, ਉਹਨਾਂ ਦੀ ਟੀਮ ਨਾਲ ਆਈ। ਸ਼ਹਿਰ ਨਿਵਾਸੀਆਂ ਨੇ ਉਹਨਾਂ ਦਾ, ਸਾਡੇ ਕੋਆਰਡੀਨੇਟਰ ਡਾਕਟਰ ਸੁਖਦੇਵ ਸਿੰਘ ਗਿੱਲ ਤੇ ਉਹਨਾਂ ਦੀ ਟੀਮ ਨੇ, ਅਸੀਂ ਸਾਰਿਆਂ ਮਿਲ ਕੇ ਉਹਨਾਂ ਦਾ ਸਵਾਗਤ ਕੀਤਾ। ਆਪਣੇ ਮਲੋਟ ਦੀਆਂ ਕੁਝ ਸਮੱਸਿਆਵਾਂ ਸੀਗੀਆਂ ਜਿਹੜੀਆਂ ਅਸੀਂ ਉਹਨਾਂ ਦੇ ਅੱਗੇ ਰੱਖੀਆਂ ਤੇ ਉਹਨਾਂ ਨੇ ਸਾਡਾ ਹੱਲ ਕਰਨ ਦਾ ਸਾਡੇ ਨਾਲ ਵਾਅਦਾ ਵੀ ਕੀਤਾ। ਇੱਕ ਜਿਹੜਾ ਪਲੇਟਫਾਰਮ ਨੰਬਰ 1 ਹੈ, ਇਹ ਛੋਟਾ ਹੈ, ਗੱਡੀ ਦੇ ਡੱਬੇ ਪਿੱਛੇ ਰਹਿ ਜਾਂਦੇ ਹਨ। ਉਹਨਾਂ ਨੇ ਬੇਨਤੀ ਕੀਤੀ ਹੈ ਵੱਡਾ ਗੇਟ, ਉਹ ਕਹਿੰਦੇ ਕਰ ਦਿਆਂਗੇ। ਇੱਕ ਸਾਡਾ ਜਿਹੜਾ ਸ਼ਹਿਰ ਹੈ ਮਲੋਟ, ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਰੇਲਵੇ ਲਾਈਨ ਦੇ ਦੂਜੇ ਪਾਸੇ ਤੇ ਇੱਕ ਇਸ ਪਾਸੇ। ਉਧਰ ਜਿਹੜੇ ਬੱਚੇ ਸਾਡੇ ਸ਼ਹਿਰ ਦੇ ਵਿੱਚ ਸਕੂਲ ਬੱਚਿਆਂ ਦੇ ਹੋਣ ਕਰਕੇ, ਸਰਕਾਰੀ ਹਸਪੀਟਲ ਹੋਣ ਕਰਕੇ, ਬੱਸ ਸਟੈਂਡ ਹੋਣ ਕਰਕੇ, ਮਾਰਕੀਟ ਕਰਕੇ ਉਹਨਾਂ ਬੱਚਿਆਂ ਨੂੰ ਬੜੀਆਂ ਮੁਸ਼ਕਲਾਂ ਲਾਈਨਾਂ ਕ੍ਰਾਸ ਕਰਕੇ ਆਉਂਦੀਆਂ ਹਨ। ਜਦੋਂ ਗੁੱਡਸ ਟ੍ਰੇਨ ਵਗੈਰਾ ਲੱਗ ਜਾਂਦੀ ਹੈ ਤਾਂ ਉਹਨਾਂ ਨੂੰ ਥੱਲੋਂ ਦੀ ਬੱਚਿਆਂ ਨੂੰ ਆਉਣਾ ਪੈਂਦਾ। ਅਸੀਂ DRM ਸਾਹਿਬ ਨੂੰ ਦਿਖਾਇਆ ਵੀ, ਮੌਕਾ ਵੀ ਦਿਖਾਇਆ। ਅਸੀਂ ਬੇਨਤੀ ਕੀਤੀ ਹੈ ਵੀ ਸਟੈਪ ਵਾਲਾ ਓਵਰ ਬ੍ਰਿਜ ਜਿਹੜਾ ਹੈਗਾ ਇੱਥੋਂ ਦੂਜੇ ਪਾਸੇ ਨੂੰ ਬਣਾਇਆ ਜਾਵੇ। ਉਹਨਾਂ ਨੇ ਵੀ ਇਹ ਗੱਲ ਨੂੰ ਧਿਆਨ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਸੁਣਿਆ, ਸਾਡਾ ਵਾਅਦਾ ਵੀ ਕੀਤਾ। ਇੱਕ ਜਿਹੜਾ ਬੁਰਜਾਂ ਵਾਲਾ ਰੇਲਵੇ ਫਾਟਕ ਹੈ, ਇਹ ਕਾਫੀ ਹੱਦ ਤੱਕ ਬੰਦ ਰਹਿੰਦਾ ਹੈ। ਇਹਦੀ ਬੇਨਤੀ ਕੀਤੀ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਾਇਆ ਜਾਵੇ। ਇਦਾਂ ਦੀਆਂ ਜਿਵੇਂ ਬਾਥਰੂਮ ਵਗੈਰਾ ਸਾਫ਼ ਨਹੀਂ ਹੈਗੇ ਸੀਗੇ। ਜਿਹੜੀਆਂ ਟੈਕਨੀਕਲ ਗੱਲਾਂ ਸਾਡੇ ਮਲੋਟ ਸ਼ਹਿਰ ਦੀਆਂ ਸੀਗੀਆਂ, ਉਹ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੇ ਮਿਲ ਕੇ ਅਸੀਂ ਉਹਨਾਂ ਦੇ ਅੱਗੇ ਰੱਖੀਆਂ ਤੇ ਸਾਡੇ ਨਾਲ ਵਾਅਦਾ ਕੀਤਾ ਉਹਨਾਂ ਨੇ ਵੀ ਅਸੀਂ ਤੁਹਾਡੀਆਂ ਸਮੱਸਿਆ ਦੂਰ ਕਰਾਂਗੇ।
ਬੜੇ ਸੁਹਾਵੇ ਜਿਹੇ ਮਾਹੌਲ ਦੇ ਵਿੱਚ ਤੁਹਾਡਾ ਕਹਿਣ ਦਾ ਮਤਲਬ ਮੀਟਿੰਗ ਹੋਈ ਹੈ।
ਬੜੇ ਸੁਹਾਵੇ ਮਾਹੌਲ, ਸਾਰੇ ਸ਼ਹਿਰ ਨਿਵਾਸੀ, ਸਾਡੇ ਡਾਕਟਰ ਗਿੱਲ ਸਾਹਿਬ, ਇਹਨਾਂ ਦੀ ਸਾਰੀ ਟੀਮ ਔਰ ਸਾਡੇ ਮੇਰੇ ਸਾਥੀ ਸਾਰੇ ਸ਼ਹਿਰ ਦੇ, ਸਾਡੇ ਕਾਲੜਾ ਜੀ ਬਹੁਤ ਪੁਰਾਣੇ ਬੰਦੇ ਆ। ਅਸੀਂ ਸਾਰਿਆਂ ਨੇ ਮਿਲ ਕੇ ਆਪਣੀਆਂ ਜੋ ਡਿਮਾਂਡਾਂ ਸਾਡੇ ਸ਼ਹਿਰ ਦੀਆਂ ਮੁਸ਼ਕਲਾਂ ਸੀ ਰੱਖੀਆਂ ਤੇ ਉਹਨਾਂ ਸਾਡੇ ਨਾਲ ਵਾਅਦਾ ਕੀਤਾ। ਬਹੁਤ ਸੁਹਾਣੇ ਜਿਹੀ ਮੀਟਿੰਗ ਹੋਈ ਉਹਨਾਂ ਦੀ।